ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fateh TV ਤੇ ਮੈਂ ਤਰਨਪ੍ਰੀਤ ਸਿੰਘ ਪ੍ਰੋਗਰਾਮ ਸਰਗਰਮੀਆਂ 'ਚ ਤੁਹਾਡਾ ਸਵਾਗਤ ਕਰਦਾ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋਏ ਹਾਂ ਪੰਜਾਬ ਦੀਆਂ ਗਤੀਵਿਧੀਆਂ ਨੂੰ ਲੈ ਕੇ। ਬੰਦੀ ਛੋੜ ਦਿਵਸ ਦੇ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੱਲੋਂ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਦਾ ਚੱਲ ਰਹੇ ਲੜੀਵਾਰ ਕਥਾ ਸਮਾਗਮਾਂ ਨੂੰ ਲੈ ਕੇ ਕੀਤਾ ਗਿਆ ਧੰਨਵਾਦ। ਇਸ ਮੌਕੇ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਵੱਲੋਂ ਆ ਰਹੇ 350 ਸਾਲਾ ਸ਼ਤਾਬਦੀ ਵਿੱਚ ਲੋਕਾਂ ਨੂੰ ਵੱਧ ਚੜ੍ਹ ਕੇ ਹਿੱਸਾ ਪਾਉਣ ਦੀ ਅਪੀਲ ਵੀ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਸਮੁੱਚੇ ਪੰਥ ਨੇ, ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੇ ਸਤਿਗੁਰਾਂ ਦਾ ਬੰਦੀ ਛੋੜ ਦਿਵਸ ਮਨਾਇਆ। ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਕਾਮਨਾ ਵੀ ਕਰਦਾ ਕਿ ਸਾਡੇ ਸਾਰਿਆਂ ਦੇ ਹਿਰਦਿਆਂ ਵਿੱਚ ਸਤਿਗੁਰੂ ਜੀ ਦਾ ਪਵਿੱਤਰ ਸੰਦੇਸ਼ ਉਹ ਸਾਡੇ ਹਿਰਦਿਆਂ ਵਿੱਚ ਸਤਿਗੁਰੂ ਜੀ ਵਾਸਾ ਕਰਨ, ਸਾਰੇ ਇੱਕ ਥਾਂ ਇਕੱਤਰ ਹੋਈਏ। ਆਉਂਦਾ ਜਿਹੜਾ 350 ਸਾਲਾ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਗੁਰਪੁਰਬ, ਉਹ ਸਮੁੱਚੀ ਕੌਮ ਇੱਕ ਥਾਂ ਹੋ ਕੇ ਮਨਾਵੇ। ਤੇ ਨਾਲ ਦੀ ਨਾਲ ਮੈਂ ਸਾਰੇ ਪੰਥ ਨੂੰ ਸਮੁੱਚੇ ਨੂੰ ਬੇਨਤੀ ਕਰਦਾ ਕਿ ਜਿੱਲੇ ਹੀਲੇ ਬੀਲੇ ਸਾਰੇ ਖਤਮ ਹੋ ਜਾਣ, ਫਿਰ ਅਖੀਰ ਹੈ ਤਾਂ ਸਤਿਗੁਰੂ ਜੀ ਅੰਗ ਸੰਗ ਹੀ ਆ, ਪਰ ਮਨੁੱਖ ਆਪਣੇ ਤੌਰ ਤੇ ਉੱਤੇ ਯਤਨ ਕਰਦਾ, ਪਰ ਯਤਨ ਜਿੱਲੇ ਮੁੱਕ ਜਾਂਦੇ ਆ ਤੇ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਤੇ ਬੇਨਤੀ ਜੋਦੜੀ ਆ, ਸਾਰੇ ਰਲ ਕੇ ਬੰਦੀ ਸਿੰਘਾਂ ਦੀ ਰਿਹਾਈ ਲਈ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕਰੀਏ। ਤੇ ਮੈਨੂੰ ਪੂਰਨ ਆਸ ਆ ਕਿ ਕਿਸੇ ਨਾ ਕਿਸੇ ਸਤਿਗੁਰੂ ਜੀ ਸਮੇਂ 'ਤੇ ਉਹਨਾਂ ਸਾਰਿਆਂ ਨੂੰ, ਜਿਵੇਂ ਸਤਿਗੁਰੂ ਜੀ ਨੇ 52 ਰਾਜੇ ਛੁਡਾਏ, ਇਸੇ ਤਰ੍ਹਾਂ ਇਹਨਾਂ ਦੇ ਵਿੱਚ ਵੀ ਸਹਾਈ ਹੋਣਗੇ। ਸੋ ਅੱਜ ਸਿੱਖ ਪੰਥ ਦਾ ਮਹਾਨ ਵਿਦਵਾਨ ਭਾਈ ਪਿੰਦਰਪਾਲ ਸਿੰਘ, ਜਿਹਨੂੰ ਸਤਿਗੁਰਾਂ ਨੇ ਮਹਾਰਤ ਬਖਸ਼ਿਸ਼ ਕੀਤੀ ਪਵਿੱਤਰ ਗੁਰਬਾਣੀ, ਦਸਮ ਪਾਤਸ਼ਾਹ ਦੀ ਪਵਿੱਤਰ ਗੁਰਬਾਣੀ, ਭਾਈ ਨੰਦ ਲਾਲ ਜੀ, ਭਾਈ ਗੁਰਦਾਸ ਜੀ, ਉਦੋਂ ਇਲਾਵਾ ਕਿਤੇ ਕਿਤੇ ਵਿਖਿਆਨ ਦੇ ਤੌਰ 'ਤੇ ਕੋਈ ਸਾਖੀ ਦਾ ਕਰ ਲੈਣ ਵਿਖਿਆਨ, ਨਹੀਂ ਤੇ ਇੱਥੇ ਇਸ ਅਦਾਰੇ 'ਚ ਗੁਰਮਤਿ ਦੇ ਭਰਪੂਰ ਇਸ ਜਜ਼ਬੇ ਤਹਿਤ ਹੀ ਹਮੇਸ਼ਾ ਕਥਾ ਕਰਦੇ ਆ। ਤੇ ਸੁੱਤੇ ਸਿੱਧੇ ਹੀ ਸਾਡੇ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਸੱਚਖੰਡ ਵਾਸੀ, ਉਹ ਜਦੋਂ ਇਹਨਾਂ ਦੀ ਸਮਾਪਤੀ ਹੁੰਦੀ ਸੀ ਬੰਦੀ ਛੋੜ ਦਿਵਸ 'ਤੇ, ਤੇ ਉਹ ਵੀ ਆਇਓ ਸੀ। ਉਹਨਾਂ ਨੇ ਸੁੱਤੇ ਸਿੱਧ ਕਿਹਾ ਕਿ ਭਾਈ ਪਿੰਦਰਪਾਲ ਸਿੰਘ ਜੀ, ਤੁਸੀਂ ਹੁਣ ਥੋੜ੍ਹਾ ਜਿਹਾ ਅਗਾਂਹ ਨੂੰ ਆ ਜਾਓ।
ਬੰਦੀ ਛੋੜ ਦਿਵਸ ਤੋਂ ਲੈ ਕੇ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ, ਗੁਰੂ ਰਾਮਦਾਸ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਤੋਂ ਲੈ ਕੇ ਬੰਦੀ ਛੋੜ ਦਿਵਸ ਤੱਕ ਤੁਸੀਂ ਇੱਥੇ ਕਥਾ ਕਰਿਆ ਕਰੋ। ਸੋ ਅੱਜ ਉਹਨੇ 6 ਅਕਤੂਬਰ ਤੋਂ ਲੈ ਕੇ 22 ਅਕਤੂਬਰ ਤੱਕ ਲਗਾਤਾਰ 16 ਦਿਨ ਹਾਜ਼ਰੀ ਭਰੀ ਆ ਤੇ ਇਹਨਾਂ 16 ਦਿਨਾਂ ਦੇ ਵਿੱਚ ਸੰਗਤਾਂ ਨੇ ਵੀ ਖੂਬ ਭਰਵਾਂ ਹੰਗਾਰਾ ਵੀ ਦਿੱਤਾ ਤੇ ਕਥਾ ਵੀ ਸਰਵਣ ਕੀਤੀ। ਸੋ ਉਹਨਾਂ ਨੂੰ ਅੱਜ ਰਸਮੀ ਤੌਰ ਤੇ ਮਾਨ ਸਨਮਾਨ ਦੇ ਕੇ ਵਿਦਾਇਗੀ ਦਿੱਤੀ ਗਈ ਆ। ਸੋ ਉਹਨਾਂ ਨੇ ਵੀ ਸਾਰਿਆਂ ਨੇ ਤੇ ਮੈਂ ਵੀ ਆਪਣੇ ਸਮੁੱਚਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਉਂਦੀ ਸ਼ਤਾਬਦੀ 23 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਸਮੂਹ ਖਾਲਸਾ ਪੰਥ ਵੱਧ ਚੜ੍ਹ ਕੇ ਇਸ ਸ਼ਤਾਬਦੀ ਦੇ ਵਿੱਚ ਜੋ ਆਪਣਾ ਹਿੱਸਾ ਪਾਵੇ। ਇੰਨੀ ਬੇਨਤੀ ਕਰਕੇ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਦਿਉੜੀ ਤੋਂ ਜਿੱਥੇ ਹਰ ਸਾਲ ਲੋਕਾਂ ਨੂੰ ਇੱਕ ਸੰਦੇਸ਼ ਦਿੱਤਾ ਜਾਂਦਾ ਹੈ, ਇਸ ਵਾਰ ਵੀ ਬੰਦੀ ਛੋੜ ਦਿਵਸ ਦੇ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਜੀ ਵੱਲੋਂ ਸੰਗਤਾਂ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਈ ਗਈ। ਆਓ ਦੇਖਦੇ ਹਾਂ ਇਸ ਵਾਰ ਉਹਨਾਂ ਨੇ ਦਰਸ਼ਨ ਦਿਉੜੀ ਤੋਂ ਕੀ ਸੰਦੇਸ਼ ਦਿੱਤਾ।
ਰੂਹਾਨੀਅਤ ਦੇ ਮੁਜੱਸਮੇ, ਸਾਂਝੀਵਾਲਤਾ ਦੇ ਪ੍ਰਤੀਕ ਸੋਢੀ ਸੁਲਤਾਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਔਰ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਬੰਦੀ ਛੋੜ ਦਿਹਾੜੇ ਦੇ ਸੰਬੰਧ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਰਿਕਰਮਾ ਵਿੱਚ ਜੁੜ ਬੈਠੇ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਔਰ ਟੈਲੀਵਿਜ਼ਨ ਦੇ ਮਾਧਿਅਮ ਦੇ ਰਾਹੀਂ ਦੇਸ਼ਾਂ ਪ੍ਰਦੇਸ਼ਾਂ ਵਿੱਚ ਬੈਠੇ ਹੋਏ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਬੰਦੀ ਛੋੜ ਦਿਵਸ ਹੈ, ਜਿਸ ਨੂੰ ਸਦੀਆਂ ਤੋਂ ਸਮੁੱਚਾ ਖਾਲਸਾ ਪੰਥ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਜੁੜ ਕੇ ਬਹੁਤ ਹੀ ਸ਼ਰਧਾ ਔਰ ਸਤਿਕਾਰ ਸਹਿਤ ਮਨਾਉਂਦਾ ਹੈ ਔਰ ਹਰ ਸਾਲ ਹੀ ਮਾਨਯੋਗ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਕੌਮ ਦੇ ਨਾਮ ਤੇ ਸੰਦੇਸ਼ ਜਾਰੀ ਕੀਤਾ ਜਾਂਦਾ ਹੈ। ਸੰਗਤ ਜੀ, ਮੁਗਲ ਕਾਲ ਵੇਲੇ ਹਿੰਦੁਸਤਾਨ ਦੀ ਜਨਤਾ ਦੇ ਉੱਤੇ ਅਨੇਕਾਂ ਪ੍ਰਕਾਰ ਦੀਆਂ ਪਾਬੰਦੀਆਂ ਸਨ। ਜਿਵੇਂ ਕੋਈ ਦਰਬਾਰ ਲਾ ਕੇ ਬੈਠ ਨਹੀਂ ਸਕਦਾ, ਕੋਈ ਹਥਿਆਰ ਜਮ੍ਹਾਂ ਨਹੀਂ ਕਰ ਸਕਦਾ, ਕੋਈ ਹਥਿਆਰ ਪਹਿਨ ਨਹੀਂ ਸਕਦਾ, ਕੋਈ ਘੋੜੇ ਦੀ ਸਵਾਰੀ ਨਹੀਂ ਕਰ ਸਕਦਾ, ਕੋਈ ਫੌਜ ਭਰਤੀ ਨਹੀਂ ਕਰ ਸਕਦਾ। ਇਤਿਆਦਿਕ ਕਈ ਪ੍ਰਕਾਰ ਦੀਆਂ ਪਾਬੰਦੀਆਂ ਸਨ। ਇਥੋਂ ਤੱਕ ਵੀ ਪਾਬੰਦੀਆਂ ਸਨ ਕਿ ਕੋਈ ਆਪਣੇ ਸਿਰ ਤੇ ਪੱਗ ਵੀ ਨਹੀਂ ਸੀ ਬੰਨ੍ਹ ਸਕਦਾ। ਮੀਰੀ ਪੀਰੀ ਦੇ ਮਾਲਕ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਪੰਜਵੇਂ ਸਤਿਗੁਰੂ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਇੱਕ ਇਨਕਲਾਬ ਸਮੁੱਚੀ ਕੌਮ ਵਿੱਚ ਲਿਆਂਦਾ ਔਰ ਪੰਥ ਦੀਆਂ ਦੋ ਮਹਾਨ ਹਸਤੀਆਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਔਰ ਭਾਈ ਸਾਹਿਬ ਭਾਈ ਗੁਰਦਾਸ ਜੀ ਪਾਸੋਂ ਆਪ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਨੀਂਹ ਰੱਖ ਕੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਥੜੇ ਦੀ ਉਸਾਰੀ ਕਰਵਾਈ। ਇਤਿਹਾਸ ਨੇ ਜ਼ਿਕਰ ਕੀਤਾ ਹੈ, ਕਿਸੀ ਰਾਜ ਨਹਿ ਹਾਥ ਲਗਾਇਓ, ਬੁੱਢੇ ਆਓ ਗੁਰਦਾਸ ਬਣਾਇਓ। ਸੰਗਤ ਜੀ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਰਚਨਾ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਆਪਣੀ ਹਾਜ਼ਰੀ ਵਿੱਚ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਅਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਪਾਸੋਂ ਕਰਵਾਈ ਔਰ ਮੁਗਲਾਂ ਵੱਲੋਂ ਲਗਾਈਆਂ ਹੋਈਆਂ ਪਾਬੰਦੀਆਂ ਦੇ ਬਿਲਕੁਲ ਉਲਟ ਜਾ ਕੇ ਸਤਿਗੁਰਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਰਚਨਾ ਕੀਤੀ ਔਰ ਦਿੱਲੀ ਦੇ ਤਖਤ ਦੇ ਬਿਲਕੁਲ ਸਾਹਮਣੇ ਸਤਿਗੁਰਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਉਸਾਰੀ ਕਰਵਾਈ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਉੱਤੇ ਆਪ ਸਤਿਗੁਰੂ ਜੀ ਬਿਰਾਜਮਾਨ ਹੋਏ। ਮੀਰੀ ਅਤੇ ਪੀਰੀ ਦੀਆਂ ਦੋ ਕਿਰਪਾਨਾਂ ਧਾਰਨ ਕੀਤੀਆਂ। ਢਾਡੀ ਪ੍ਰਥਾ ਦੀ ਆਰੰਭਤਾ ਸਤਿਗੁਰਾਂ ਨੇ ਕੀਤੀ। ਭਾਈ ਨੱਥਾ ਜੀ, ਭਾਈ ਅਬਦੁੱਲਾ ਜੀ ਨੇ ਵਾਰ ਗਾਈ। ਦੋ ਤਲਵਾਰੀ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਹਿੰਮਤ ਬਾਹਾ ਕੋਟ ਗੜ੍ਹ, ਦਰਵਾਜ਼ਾ ਬਲਖ ਬਖੀਰ ਦੀ। ਨਾਲ ਸਿਪਾਹੀ ਨੀਲ ਨਲ, ਮਾਰ ਦੁਸ਼ਟਾਂ ਕਰੇ ਤਾਗੀਰ ਦੀ। ਔਰ ਸਤਿਗੁਰਾਂ ਵੱਲ ਹੱਥ ਕਰਕੇ ਉਹਨਾਂ ਦੋ ਮੀਰ ਢਾਡੀਆਂ ਨੇ ਇਹ ਗੱਲ ਕਹੀ, ਸਤਿਗੁਰੂ ਪੱਗ ਤੇਰੀ ਇਹ ਜਹਾਂਗੀਰ ਦੀ, ਕਿ ਤੇਰੀ ਪੱਗ ਦੇ ਸਾਹਮਣੇ ਤੇ ਜਹਾਂਗੀਰ ਦੀ ਪੱਗ ਬਹੁਤ ਫਿੱਕੀ ਹੈ। ਔਰ ਗੁਰੂ ਸੰਗਤ ਜੀ, ਕਿੱਥੋਂ ਇਹ ਗੱਲਾਂ ਹਕੂਮਤ ਨੂੰ ਰਾਸ ਆ ਸਕਦੀਆਂ ਸਨ? ਚੁਗਲਖਾਰਾਂ ਚੁਗਲਖੋਰਾਂ ਨੇ ਚੁਗਲੀ ਖਾਧੀ।
ਕਿ ਅੱਜ ਇਹ ਤੁਹਾਡੇ ਸਾਹਮਣੇ ਤਖਤ ਰਚ ਕੇ ਬਹਿ ਗਏ ਨੇ, ਦਰਬਾਰ ਲਾ ਕੇ ਬਹਿ ਗਏ ਨੇ, ਹਥਿਆਰ ਜਮ੍ਹਾਂ ਕਰ ਲਏ ਨੇ, ਘੋੜੇ ਜਮ੍ਹਾਂ ਕਰ ਲਏ ਨੇ, ਜੰਗੀ ਕਰਤੱਵ ਕਰਨ ਲੱਗ ਪਏ ਨੇ, ਇਹਨਾਂ ਨੂੰ ਹੁਣ ਤੋਂ ਹੀ ਕਾਬੂ ਕਰਨਾ ਚਾਹੀਦਾ। ਔਰ ਵਲ ਛਲ ਕਰਕੇ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੂੰ ਗਵਾਲੀਅਰ ਬੁਲਾ ਕੇ ਗਵਾਲੀਅਰ ਦੇ ਕਿਲ੍ਹੇ ਵਿੱਚ ਰੱਖਿਆ। ਮੈਂ ਇੱਕ ਬੇਨਤੀ ਜ਼ਰੂਰ ਕਰਦਾ ਹੁੰਦਾ ਕਿ ਗੁਰੂ ਨੂੰ ਕੋਈ ਕੈਦ ਨਹੀਂ ਕਰ ਸਕਦਾ। ਗੁਰੂ ਕੈਦੀ ਨਹੀਂ ਸਨ, ਬਲਕਿ ਗੁਰੂ ਸਾਹਿਬ ਤੇ ਬੰਦੀ ਛੋੜ ਨੇ, ਉਹ ਬੰਦ ਖਲਾਸੀ ਕਰਵਾਉਣ ਵਾਸਤੇ ਉਹਨਾਂ ਰਾਜਿਆਂ ਦੇ ਗਵਾਲੀਅਰ ਵਿਖੇ ਪਹੁੰਚੇ ਸਨ। ਔਰ ਗੁਰੂ ਸੰਗਤ ਜੀ, ਗਵਾਲੀਅਰ ਦਾ ਉਹ ਕਿਲ੍ਹਾ ਇੱਕ ਐਸਾ ਕਿਲ੍ਹਾ ਹੈ ਕਿ ਜਿਸ ਕਿਲ੍ਹੇ ਵਿੱਚ ਜੇਕਰ ਕੋਈ ਕੈਦੀ ਜਿਉਂਦਾ ਪਹੁੰਚ ਜਾਂਦਾ ਹੈ, ਪਰ ਉੱਥੋਂ ਜਿਉਂਦਾ ਵਾਪਸ ਨਹੀਂ ਸੀ ਆ ਸਕਦਾ। ਇਸੇ ਕਰਕੇ ਹੀ ਉਸ ਹਕੂਮਤ ਨੇ, ਮੁਗਲੀਆ ਹਕੂਮਤ ਨੇ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੂੰ ਗਵਾਲੀਅਰ ਵਿਖੇ ਰੱਖਿਆ। ਜਿਹੜੇ ਉੱਥੇ ਕੈਦੀ ਰਾਜੇ ਸਨ, ਜਿਹੜੇ ਸਿਆਸੀ ਕੈਦੀ ਸਨ, ਸਤਿਗੁਰਾਂ ਦਾ ਆਉਣਾ ਸੁਣ ਕੇ ਬਹੁਤ ਪ੍ਰਸੰਨ ਹੋਏ, ਤਪਦੇ ਹੋਏ ਹਿਰਦਿਆਂ ਨੂੰ ਸ਼ਾਂਤੀ ਮਿਲੀ ਔਰ ਇੱਕ ਭਰੋਸਾ ਮਨ ਦੇ ਵਿੱਚ ਬਣਿਆ ਕਿ ਹੁਣ ਸਾਡੀ ਬੰਦ ਖਲਾਸੀ ਜ਼ਰੂਰ ਹੋਵੇਗੀ, ਕਿਉਂਕਿ ਉਹਨਾਂ ਨੂੰ ਮੱਠਾ ਮੱਠਾ ਖਾਣੇ ਦੇ ਵਿੱਚ ਜ਼ਹਿਰ ਦੇ ਕੇ ਤੇ ਮਾਰਨ ਦੇ ਯਤਨ ਕੀਤੇ ਜਾਂਦੇ ਸਨ ਕਿ ਹੌਲੀ ਹੌਲੀ ਕਰਕੇ ਇਹਨਾਂ ਦੀ ਮੌਤ ਹੋ ਜਾਏਗੀ। ਬੜਾ ਭਰੋਸਾ ਬਣਿਆ ਕਿ ਸਤਿਗੁਰੂ ਜੀ ਕਿਲ੍ਹੇ ਵਿੱਚ ਆਏ ਨੇ, ਹੁਣ ਸਾਨੂੰ ਕੋਈ ਮਾਰ ਵੀ ਨਹੀਂ ਸਕਦਾ ਤੇ ਹੁਣ ਸਾਨੂੰ ਕੋਈ ਇੱਥੇ ਕੈਦ ਵੀ ਨਹੀਂ ਰੱਖ ਸਕਦਾ। ਸਤਿਗੁਰਾਂ ਦੇ ਚਰਨਾਂ ਵਿੱਚ ਆ ਕੇ ਉਹਨਾਂ ਰਾਜਿਆਂ ਨੇ ਬੇਨਤੀ ਕੀਤੀ। ਸਾਡੇ ਇਤਿਹਾਸ ਤੇ ਜ਼ਿਕਰ ਕੀਤਾ ਹੈ, ਜੋ ਨਰ ਆਰਤ ਕਹਿ ਇੱਕ ਬੇਰਾ, ਸ਼੍ਰੀ ਹਰਗੋਬਿੰਦ ਮੈਂ ਅਬ ਤੇਰਾ, ਕਿਆ ਗਿਣਤੀ ਹੈ ਇਹਾਂ ਬਚਾਵਨ, ਨਿਕਟ ਨ ਦੇਉ ਦੂਤ ਜਮ ਆਵਨ। ਸਤਿਗੁਰੂ ਕਹਿੰਦੇ ਕਿ ਜਿਹੜਾ ਸਾਡਾ ਇੱਕ ਵਾਰ ਹੋ ਜਾਂਦਾ ਹੈ, ਉਹਨੂੰ ਇਹ ਕਿਲ੍ਹੇ ਤਾਂ ਕੈਦ ਕੀ ਰੱਖ ਸਕਦੇ ਨੇ, ਉਹਦੇ ਨੇੜੇ ਤੇ ਜਮ ਵੀ ਨਹੀਂ ਆ ਸਕਦਾ, ਤੁਹਾਡੇ ਨੇੜੇ ਤੇ ਜਮ ਵੀ ਨਹੀਂ ਆਏਗਾ। ਤੇ ਜਦੋਂ ਸਤਿਗੁਰਾਂ ਨੇ ਉਸ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਬਾਹਰ ਆਉਣਾ ਸੀ, ਉਹਨਾਂ ਕੈਦੀਆਂ ਵਾਸਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਰਾਜੇ ਨੂੰ ਕਿਹਾ, ਬਾਦਸ਼ਾਹ ਨੂੰ ਕਿਹਾ ਕਿ ਇਹ ਕੈਦੀ ਵੀ ਰਿਹਾ ਕੀਤੇ ਜਾਣ। ਔਰ ਬਾਦਸ਼ਾਹ ਨੇ ਕਿਹਾ ਕਿ ਜਿੰਨੇ ਕੈਦੀ ਤੁਹਾਡੇ ਚੋਲੇ ਦੀਆਂ ਕਲੀਆਂ ਫੜ ਕੇ ਬਾਹਰ ਆ ਜਾਣਗੇ, ਉਹ ਸਾਰੇ ਦੇ ਸਾਰੇ ਕੈਦੀ ਰਿਹਾ ਕਰ ਦਿੱਤੇ ਜਾਣਗੇ। ਸੰਗਤ ਜੀ, ਇਤਿਹਾਸਕਾਰਾਂ ਨੇ ਦੋ ਰਾਵਾਂ ਲਿਖੀਆਂ ਨੇ। ਇੱਕ ਇਹ ਹੈ ਕਿ ਰਾਜਿਆਂ ਦੀ ਗਿਣਤੀ ਕੁੱਲ 52 ਸੀ, ਔਰ ਇਹ ਵੀ ਰਾਏ ਮਿਲਦੀ ਹੈ ਕਿ ਰਾਜਿਆਂ ਦੀ ਗਿਣਤੀ 101 ਸੀ।
ਗੁਰਮੁਖੋ, ਅੱਜ ਬੰਦੀ ਛੋੜ ਦਿਵਸ ਹੈ। ਇਹਨੂੰ ਦੀਵਾਲੀ ਕਰਕੇ ਵੀ ਮਨਾਇਆ ਜਾਂਦਾ ਹੈ ਔਰ ਜੁਗਾਂ ਜੁਗਾਂਤਰਾਂ ਤੋਂ ਇਸ ਤਿਉਹਾਰ ਨੂੰ ਹਿੰਦੁਸਤਾਨ ਦੇ ਲੋਕ ਮਨਾਉਂਦੇ ਨੇ, ਕਿਉਂਕਿ ਇਸ ਦਿਨ ਸ਼੍ਰੀ ਰਾਮਚੰਦਰ ਜੀ 14 ਸਾਲ ਦਾ ਬਨਵਾਸ ਕੱਟ ਕੇ ਵਾਪਸ ਅਯੋਧਿਆ ਪਰਤੇ ਸਨ ਔਰ ਅਯੋਧਿਆ ਦੇ ਵਾਸੀਆਂ ਨੇ ਦੀਵੇ ਜਗਾ ਕੇ ਤੇ ਸ਼੍ਰੀ ਰਾਮਚੰਦਰ ਜੀ ਨੂੰ ਜੀਓ ਆਇਆਂ ਆਖਿਆ, ਉਹਨਾਂ ਦਾ ਸਵਾਗਤ ਕੀਤਾ। ਪਰ ਜੇਕਰ ਹਿੰਦੁਸਤਾਨ ਦੇ ਲੋਕਾਂ ਨੂੰ ਦੀਵਾਲੀ ਮਨਾਉਣ ਦਾ, ਘਿਓ ਦੇ ਦੀਵੇ ਬਾਲਣ ਦਾ ਜੇਕਰ ਅਧਿਕਾਰ ਦਿੱਤਾ ਹੈ, ਤੇ ਉਹ ਮੀਰੀ ਪੀਰੀ ਦੇ ਮਾਲਕ ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਦਿੱਤਾ ਹੈ, ਕਿਉਂਕਿ ਜਿੱਥੇ ਸਤਿਗੁਰਾਂ ਨੇ ਉਹ 52 ਕੈਦੀ ਜਾਂ 101 ਕੈਦੀ ਕਿਲ੍ਹੇ ਵਿੱਚੋਂ ਰਿਹਾ ਕਰਵਾਏ, ਉੱਥੇ ਉਹਨਾਂ ਨੂੰ ਉਹਨਾਂ ਦੀਆਂ ਰਿਆਸਤਾਂ ਦੇ ਵਿੱਚ ਪਹੁੰਚਾ ਕੇ ਉਹਨਾਂ ਦਾ ਬਣਦਾ ਰਾਜ ਭਾਗ ਵੀ ਉਹਨਾਂ ਨੂੰ ਵਾਪਸ ਦਵਾਇਆ। ਇਸ ਤਰ੍ਹਾਂ ਸਾਰੇ ਹਿੰਦੁਸਤਾਨ ਵਾਸੀਆਂ ਨੇ ਹਿੰਦੁਸਤਾਨ ਦੇ ਵਿੱਚ ਦੀਪਮਾਲਾ ਕਰਕੇ ਤੇ ਇਸ ਤਿਉਹਾਰ ਨੂੰ ਮਨਾਉਣਾ ਕੀਤਾ। ਔਰ ਜਦ ਸਤਿਗੁਰੂ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ, ਇਸ ਤੇ ਇੱਥੇ ਇੱਕ ਬੇਨਤੀ ਜ਼ਰੂਰ ਕਰਨ ਯੋਗ ਹੈ ਕਿ ਜਿਸ ਜਿਸ ਰਸਤੇ ਤੋਂ ਗਵਾਲੀਅਰ ਤੋਂ ਚੱਲ ਕੇ ਸਤਿਗੁਰੂ ਜੀ ਅੰਮ੍ਰਿਤਸਰ ਸਾਹਿਬ ਪਹੁੰਚੇ ਸਨ, ਉਹਨਾਂ ਸਾਰੇ ਰਸਤਿਆਂ ਦੇ ਉੱਤੇ ਸੰਗਤ ਨੇ ਘਿਓ ਦੇ ਦੀਵੇ ਬਾਲ ਕੇ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਸਵਾਗਤ ਕੀਤਾ ਸੀ। ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ ਮਾਤਾ ਗੰਗਾ ਜੀ ਦੇ ਆਦੇਸ਼ਾਂ ਤੇ ਮਹਾਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਸਿੱਖਾਂ ਨੂੰ ਨਾਲ ਲੈ ਕੇ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੀਪਮਾਲਾ ਕੀਤੀ, ਉੱਥੇ ਸਾਰੇ ਸ਼ਹਿਰ ਵਿੱਚ ਦੀਪਮਾਲਾ ਕਰਕੇ ਤੇ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਸਵਾਗਤ ਕੀਤਾ। ਸਤਿਗੁਰਾਂ ਨੂੰ ਜੀਓ ਆਇਆਂ ਆਖਿਆ। ਉਦੋਂ ਤੋਂ ਲੈ ਕੇ ਗੁਰੂ ਸੰਗਤ ਜੀ ਇਸ ਪਾਵਨ ਪਵਿੱਤਰ ਤਿਉਹਾਰ ਨੂੰ ਸਮੁੱਚਾ ਖਾਲਸਾ ਪੰਥ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਜੁੜ ਕੇ ਬੜੀ ਸ਼ਰਧਾ ਔਰ ਸਤਿਕਾਰ ਸਹਿਤ ਮਨਾਉਂਦਾ ਹੈ। ਬਾਬਾ ਬੁੱਢਾ ਸਾਹਿਬ ਦਾ ਜ਼ਿਕਰ ਕਰਨਾ ਇੱਥੇ ਜ਼ਰੂਰੀ ਹੋਵੇਗਾ, ਕਿਉਂਕਿ ਜਦ ਸਤਿਗੁਰੂ ਜੀ ਗਵਾਲੀਅਰ ਦੇ ਕਿਲ੍ਹੇ ਵਿੱਚ ਸਨ ਤੇ ਬਾਬਾ ਬੁੱਢਾ ਸਾਹਿਬ ਜੀ ਸੰਗਤ ਨੂੰ ਨਾਲ ਲੈ ਕੇ ਹੱਥ ਵਿੱਚ ਮਸ਼ਾਲ ਲੈ ਕੇ ਕਿਲ੍ਹੇ ਦੀ ਪਰਿਕਰਮਾ ਕਰਕੇ ਤੇ ਕਿਲ੍ਹੇ ਦੇ ਦਰਵਾਜ਼ੇ ਤੇ ਮੱਥਾ ਟੇਕਿਆ ਕਰਦੇ ਸਨ। ਪੁੱਛਿਆ ਗਿਆ ਕਿ ਤੁਸੀਂ ਇੱਥੇ ਮੱਥਾ ਕਿਉਂ ਟੇਕਦੇ ਹੋ? ਤੇ ਬਾਬਾ ਜੀ ਕਹਿਣ ਲੱਗੇ, ਇੱਥੇ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਅੰਦਰ ਬਿਰਾਜਮਾਨ ਨੇ। ਗੁਰੂ ਸਾਹਿਬ ਨੂੰ ਪਤਾ ਲੱਗਾ ਤੇ ਸਤਿਗੁਰਾਂ ਨੇ ਬਖਸ਼ਿਸ਼ਾਂ ਦਿੱਤੀਆਂ ਕਿ ਬਾਬਾ ਬੁੱਢਾ ਜੀ, ਤੁਹਾਡੀਆਂ ਇਹ ਚੌਂਕੀਆਂ ਜੁਗੋ ਜੁਗ ਅਟਲ ਰਹਿਣਗੀਆਂ। ਉਦੋਂ ਤੋਂ ਲੈ ਕੇ ਸੰਗਤ ਜੀ ਹਰ ਰੋਜ਼ ਸ਼ਾਮ ਨੂੰ ਇੱਕ ਚੌਂਕੀ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਰਿਕਰਮਾ ਕਰਦੀ ਹੋਈ ਸੱਚਖੰਡ ਸਾਹਿਬ ਦੇ ਅੰਦਰਲੇ ਦਰਸ਼ਨੀ ਦਰਵਾਜ਼ੇ ਤੇ ਪਹੁੰਚਦੀ ਹੈ। ਸਤਿਕਾਰ ਵਜੋਂ ਰਾਗੀ ਸਿੰਘ ਗੁਰਬਾਣੀ ਦਾ ਕੀਰਤਨ ਕਰਨਾ ਸਮਾਪਤ ਕਰ ਦਿੰਦੇ ਨੇ। ਗੁਰਮੁਖ ਪਿਆਰੇ ਹੱਥ ਵਿੱਚ ਨਿਸ਼ਾਨ ਸਾਹਿਬ ਲੈ ਕੇ ਗੁਰਬਾਣੀ ਦੇ ਸ਼ਬਦ ਪੜ੍ਹਦੇ ਹੋਏ ਪਰਿਕਰਮਾ ਕਰਕੇ ਮੋਹਰਲੇ ਦਰਵਾਜ਼ੇ ਕੋਲ ਆ ਕੇ ਅਰਦਾਸ ਬੇਨਤੀ ਕਰਕੇ ਤੇ ਚੌਂਕੀ ਸਾਹਿਬ ਦੀ ਸਮਾਪਤੀ ਕਰਦੇ ਨੇ। ਗੁਰਮੁਖੋ, ਇਹ ਉਦੋਂ ਦੀਆਂ ਮਰਿਆਦਾਵਾਂ, ਪਰੰਪਰਾਵਾਂ ਜੋ ਸਾਨੂੰ ਬਖਸ਼ਿਸ਼ ਕੀਤੀਆਂ ਗਈਆਂ, ਉਹ ਅੱਜ ਵੀ ਜੁਗੋ ਜੁਗ ਅਟਲ ਨੇ ਔਰ ਗੁਰੂ ਕਿਰਪਾ ਕਰੇ ਜੁਗੋ ਜੁਗ ਅਟਲ ਹੀ ਰਹਿਣਗੀਆਂ। ਅੱਜ ਬੰਦੀ ਛੋੜ ਦਿਵਸ ਦੀਆਂ ਸਮੁੱਚੇ ਖਾਲਸਾ ਪੰਥ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਗੁਰੂ ਰਾਮਦਾਸ ਜੀ ਮਹਾਰਾਜ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਚਰਨਾਂ ਦੇ ਵਿੱਚ ਅਰਦਾਸ ਹੈ ਕਿ ਸਤਿਗੁਰੂ ਜੀ ਸਮੁੱਚੇ ਖਾਲਸਾ ਪੰਥ ਅੰਦਰ ਪੂਰਨ ਏਕਤਾ ਇਤਫਾਕ ਦੀ ਦਾਤ ਬਖਸ਼ਿਸ਼ ਕਰਨ ਔਰ ਖਾਲਸਾ ਪੰਥ ਨੂੰ ਸਦਾ ਵਾਸਤੇ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਦੇਸ਼ਾਂ ਪ੍ਰਦੇਸ਼ਾਂ ਤੋਂ ਆਈਆਂ ਹੋਈਆਂ ਸੰਗਤਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਪਹੁੰਚਣ ਤੇ ਬਹੁਤ ਬਹੁਤ ਜੀ ਆਇਆਂ। ਫੇਰ ਤੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਝੀਂਡਾ ਵੱਲੋਂ ਬੰਦੀ ਛੋੜ ਦਿਵਸ ਦੇ ਮੌਕੇ ਸੰਗਤਾਂ ਨੂੰ ਵਧਾਈਆਂ ਦਿੱਤੀਆਂ ਗਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੁੱਖ ਸੇਵਾਦਾਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਗਦੀਸ਼ ਸਿੰਘ ਝੀਂਡਾ, ਮੇਰੇ ਵੱਲੋਂ ਅਤੇ ਸਾਰੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨਾਂ ਵੱਲੋਂ ਸਾਰੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਆਪ ਜੀ ਦੇ ਪਰਿਵਾਰਾਂ ਵਿੱਚ ਕਾਮਨਾ ਕਰਦੀ ਹੈ ਹਰਿਆਣਾ ਕਮੇਟੀ ਕਿ ਸੁੱਖ ਸ਼ਾਂਤੀ ਰਹੇ, ਆਪ ਚੜ੍ਹਦੀ ਕਲਾ ਵਿੱਚ ਰਹੋ। ਹਰਿਆਣਾ ਕਮੇਟੀ ਆਪ ਜੀ ਦੇ ਨਾਲ ਹੈ, ਆਪ ਜੀ ਦੀ ਹਰਿਆਣਾ ਕਮੇਟੀ ਆਪ ਜੀ ਦੇ ਨਾਲ ਖੜੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਝੀਂਡਾ ਵੱਲੋਂ ਕਮੇਟੀ ਮੀਟਿੰਗ ਕਰਕੇ ਮੁਲਾਜ਼ਮਾਂ ਨੂੰ 1500 ਰੁਪਏ ਦੀਵਾਲੀ ਬੋਨਸ ਦਿੱਤਾ ਗਿਆ, ਜਿਸ ਦੀ ਸਮੂਹ ਮੁਲਾਜ਼ਮਾਂ ਵੱਲੋਂ ਬਹੁਤ ਹੀ ਸ਼ਲਾਘਾ ਵੀ ਕੀਤੀ ਗਈ। ਵਿਸ਼ਵਕਰਮਾ ਦਿਵਸ ਦੇ ਮੌਕੇ ਵੱਖ-ਵੱਖ ਧਾਰਮਿਕ ਸਥਾਨਾਂ ਤੇ ਨਤਮਸਤਕ ਹੋਣ ਪਹੁੰਚੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ। ਜਿੱਥੇ ਹੀ ਉਹਨਾਂ ਨੇ ਧਾਰਮਿਕ ਸਥਾਨਾਂ ਤੇ ਪਹੁੰਚ ਕੇ ਸੰਗਤਾਂ ਦਾ ਆਸ਼ੀਰਵਾਦ ਲਿਆ, ਉੱਥੇ ਹੀ ਇਸ ਦਿਹਾੜੇ ਨੂੰ ਲੈ ਕੇ ਸੰਗਤਾਂ ਨੂੰ ਵਧਾਈ ਵੀ ਦਿੱਤੀ।
ਬਹੁਤ ਹੀ ਪਾਵਨ ਪਵਿੱਤਰ ਸਥਾਨ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਮਿੱਠੀ ਨਿੱਘੀ ਮੁਕੱਦਸ ਜੋਤ ਗੋਦ ਦੇ ਜੁੜ ਬੈਠੀ ਸਾਧ ਸੰਗਤ, ਫਤਿਹ ਕਰੋ ਪ੍ਰਵਾਨ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਅੱਜ ਦੇ ਇਸ ਪਾਵਨ ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਜਦ ਆਪਾਂ ਸਾਰੇ ਭਗਵਾਨ ਵਿਸ਼ਵਕਰਮਾ ਜੀ ਮਹਾਰਾਜ ਦਾ ਪਵਿੱਤਰ ਦਿਹਾੜਾ ਆਪਾਂ ਸਾਰੇ ਬੜੇ ਧੂਮ-ਧਾਮ ਦੇ ਨਾਲ ਮਨਾ ਰਹੇ ਹਾਂ, ਸਮੁੱਚੇ ਪੰਜਾਬ ਦੇ ਵਿੱਚ, ਸਮੁੱਚੇ ਮੁਲਕ ਦੇ ਵਿੱਚ ਔਰ ਦੇਸ਼ ਦੁਨੀਆ ਦੇ ਵਿੱਚ ਇਹ ਪਵਿੱਤਰ ਦਿਹਾੜਾ ਜਿਹੜਾ ਮਨਾਇਆ ਜਾਂਦਾ ਹੈ। ਔਰ ਇਹ ਦਿਹਾੜੇ ਸਾਧ ਸੰਗਤ ਜੀਓ ਉਹਨਾਂ ਸ਼ਖਸੀਅਤਾਂ, ਉਹਨਾਂ ਗੁਰੂਆਂ, ਪੀਰਾਂ, ਪੈਗੰਬਰਾਂ, ਉਹਨਾਂ ਮਹਾਂਪੁਰਖਾਂ ਦੇ, ਉਹਨਾਂ ਰੂਹਾਂ ਦੇ ਹੀ ਮਨਾਏ ਜਾਂਦੇ ਨੇ ਜਿਨ੍ਹਾਂ ਨੇ ਦੁਨੀਆ ਨੂੰ, ਲੁਕਾਈ ਨੂੰ ਕੋਈ ਚੰਗੀ ਸੇਧ, ਚੰਗੀ ਦਿਸ਼ਾ ਦਿਖਾਈ ਹੁੰਦੀ ਹੈ, ਕੁਛ ਨਾ ਕੁਛ ਕਾਇਨਾਤ ਵਾਸਤੇ ਕੀਤਾ ਹੁੰਦਾ ਹੈ। ਭਗਵਾਨ ਵਿਸ਼ਵਕਰਮਾ ਜੀ ਮਹਾਰਾਜ ਨੇ ਤਾਂ ਸਮੁੱਚੀ ਲੁਕਾਈ ਨੂੰ ਦਸਾਂ ਨੋਹਾਂ ਦੀ, ਔਰ ਤੁਸੀਂ ਉਹਨਾਂ ਦੇ ਵੰਸ਼ਜ ਹੋ, ਉਹਨਾਂ ਦੇ ਆਪਾਂ ਸਾਰੇ ਬੱਚੇ ਹਾਂ, ਤੇ ਉਹਨਾਂ ਨੇ ਜੋ ਸਿਰੜ ਦਾ, ਮਿਹਨਤ ਦਾ, ਕਲਾ ਦਾ ਇੱਕ ਸੁਮੇਲ ਦਾ ਸੁਨੇਹਾ ਦਿੱਤਾ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਵਿਲੱਖਣ ਸੁਨੇਹਾ ਹੈ। ਔਰ ਗੁਰੂ ਸਾਹਿਬ ਨੇ ਵੀ ਕਿਹਾ ਕਿ ਸਭ ਤੋਂ ਵੱਡਾ ਧਰਮ, ਸਭ ਤੋਂ ਵੱਡਾ ਕਰਮ ਦਸਾਂ ਨੌਹਾਂ ਦੀ ਕਿਰਤ ਕਮਾਈ ਹੈ, ਤੇ ਉਹੀ ਦਸਾਂ ਨੌਹਾਂ ਦੀ ਕਿਰਤ ਕਮਾਈ ਹੈ ਜਿਹੜੀ ਉਹ ਆਪਣਾ ਭਾਈਚਾਰਾ ਉਹ ਕਰ ਰਿਹਾ ਹੈ। ਔਰ ਇਸੇ ਕਰਕੇ ਪਰਮਾਤਮਾ ਦੀ ਸੱਚੇ ਪਾਤਸ਼ਾਹ ਦੀ ਕਿਰਪਾ ਜਿਹੜੀ ਉਹ ਬੜੀ ਅਪਰੰਪਾਰ ਹੈ, ਕਿਉਂਕਿ ਸੱਚੀਆਂ ਕਿਰਤਾਂ ਨੂੰ ਹੀ ਪਰਮਾਤਮਾ ਭਾਗ ਨੇ ਜਿਹੜਾ ਉਹ ਲਾਉਂਦੇ ਨੇ। ਸੋ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਔਰ ਇੱਕ ਨਿਮਾਣਾ ਜਿਹਾ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਜਿੱਥੇ ਸਾਰੀਆਂ ਸੰਗਤਾਂ ਨੂੰ ਅੱਜ ਦੇ ਪਵਿੱਤਰ ਦਿਹਾੜੇ ਦੀ ਮੁਬਾਰਕਬਾਦ ਦਿੰਦੇ ਹਾਂ, ਉੱਥੇ ਹੀ ਆਓ ਸਾਰੇ ਰਲ ਮਿਲ ਕੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਸਾਡੇ ਇਸ ਪਰਿਵਾਰ ਨੂੰ, ਇਸ ਇਲਾਕਾ ਰੂਪੀ ਪਰਿਵਾਰ ਨੂੰ ਚੜ੍ਹਦੀਆਂ ਕਲਾਵਾਂ ਦੇ ਵਿੱਚ ਰੱਖਣ, ਦਿਨ ਦੁੱਗਣੀ ਰਾਤ ਚੌਗੁਣੀ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ੀਆਂ ਖੇੜੇ ਤਰੱਕੀਆਂ ਬਖਸ਼ਣ। ਇਨੇ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਜੋ ਵੀ ਕੋਈ ਹੁਕਮ ਮੈਨੂੰ ਸਾਧ ਸੰਗਤ ਵੱਲੋਂ, ਮੇਰੇ ਸਾਥੀਆਂ ਵੱਲੋਂ, ਸੱਗੂ ਸਾਹਿਬ ਹੋਣਾ ਵੱਲੋਂ, ਜਥੇਦਾਰ ਜੀ ਹੋਣਾ ਵੱਲੋਂ ਜੋ ਲੱਗਦਾ ਰਿਹਾ ਤੇ ਲੱਗਦਾ ਰਹੂਗਾ, ਉਹ ਹਮੇਸ਼ਾ ਸਿਰ ਮੱਥੇ ਪ੍ਰਵਾਨ ਹੋਊਗਾ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ
ਬੇਨਤੀ ਕਰਦੇ ਸਾਨੂੰ ਸ਼ਹਿਰ 'ਚ ਇੱਕ ਚੌਂਕ ਦਿੱਤਾ ਜਾਵੇ, ਕੋਈ ਵੀ ਦਿੱਤਾ ਜਾਵੇ ਵਿਸ਼ਵਕਰਮਾ ਜੀ ਦੇ ਨਾਂ।
ਉਹੀ ਗੱਲ ਕਰ ਰਹੇ ਸੀਗੇ ਜੀ ਉਹ ਹਾਂਜੀ।
ਹਾਂ, ਸਾਨੂੰ ਕੋਈ ਵੀ ਜਗ੍ਹਾ ਦਿਓ, ਸਾਡੇ ਵਿਸ਼ਵਕਰਮਾ ਚੌਂਕ।
ਦੇਖੋ, ਇਸ ਤਰ੍ਹਾਂ ਹੈ ਕਿ ਤੁਸੀਂ ਬੇਨਤੀ ਨਾ ਕਰਿਆ ਕਰੋ, ਤੁਸੀਂ ਹੁਕਮ ਕਰਿਆ ਕਰੋ, ਕਿਉਂਕਿ ਕੁਛ ਕਰਨ ਜੋਗਾ ਇੱਥੋਂ ਤੱਕ ਜੇ ਅਮਨ ਅਰੋੜੇ ਦੀ ਕੋਈ ਪਛਾਣ ਨਹੀਂ ਹੈਗੀ। ਜੇ ਅੱਜ ਪਛਾਣ ਬਣੀ ਹੈ, ਕੁਛ ਕਰਨ ਜੋਗਾ ਹੋਇਆ, ਤੇ ਉਹ ਤੁਹਾਡੇ ਸਾਰਿਆਂ ਦੀ ਕਿਰਪਾ, ਤੁਹਾਡੇ ਸਾਰੇ ਸਾਥ ਸਹਿਯੋਗ ਸਦਕਾ ਹੀ ਹੋਇਆ। ਮੈਂ ਉੱਥੇ ਬੈਠਾ ਵੀ ਜੋ ਤੁਸੀਂ ਗੱਲ ਕੀਤੀ ਸੱਗੂ ਸਾਹਿਬ, ਉੱਥੇ ਬੈਠੇ ਵੀ ਇਹੀ ਗੱਲ ਕਰ ਰਹੇ ਸੀਗੇ। ਤੁਹਾਡਾ ਹੁਕਮ ਸਿਰ ਮੱਥੇ ਪ੍ਰਵਾਨ।
ਤੁਹਾਡੀ ਗੱਲ ਹੈ ਜਿਹੜੀ, ਤੁਹਾਡਾ ਹੁਕਮ ਹੈ, 100% ਜਾਇਜ਼ ਹੈ। ਸਿਰਫ ਮੈਨੂੰ ਮਹਿਕਮੇ ਵਾਲਿਆਂ ਨੂੰ ਬੁਲਾ ਕੇ ਜਗ੍ਹਾ ਆਇਡੈਂਟੀਫਾਈ ਕਰ ਲੈਣ ਦਿਓ, ਕਿਉਂਕਿ ਮੈਂ ਇਹ ਨਹੀਂ ਚਾਹੁੰਦਾ ਹੈਗਾ ਕਿ ਆਪਾਂ ਚੌਂਕ ਬਣਾਈਏ ਤੇ ਉੱਥੇ ਕੱਲ੍ਹ ਨੂੰ ਮੁੜ ਕੇ ਟ੍ਰੈਫਿਕ ਦੀ ਸਮੱਸਿਆ ਹੋ ਜੇ। ਕਿਉਂਕਿ ਆਪਾਂ ਜੇ ਚਾਹੇ ITI ਚੌਂਕ ਦੀ ਗੱਲ ਕਰ ਲਈਏ, ਉੱਥੇ ਤੁਸੀਂ ਦੇਖੋਗੇ ਕਿ ਆਲਰੇਡੀ ਜਗ੍ਹਾ ਬਹੁਤ ਘੱਟ ਹੈ ਤੇ ਹਰ ਤਿੰਨੇ ਪਾਸਿਓਂ ਟ੍ਰੈਫਿਕ ਜੈਮ ਹੋਇਆ ਹੁੰਦਾ ਹੈ, ਠੀਕ ਹੈ ਨਾ? ਸੋ ਉਹ ਮੈਨੂੰ ਤੁਸੀਂ ਵੀ ਇੱਕ ਦਿਨ ਆ ਜਾਓ ਮੇਰੇ ਕੋਲੇ, ਮਹਿਕਮੇ ਵਾਲਿਆਂ ਨੂੰ ਵੀ ਬੁਲਾ ਲੈਂਦੇ ਹਾਂ, ਐਡਮਿਨਿਸਟ੍ਰੇਸ਼ਨ ਨੂੰ ਬੁਲਾ ਲੈਂਦੇ ਹਾਂ। ਆਪਾਂ ਜਗ੍ਹਾ ਜਿਹਦੇ ਨਾਲ ਸਹੂਲਤ ਹੋਵੇ ਲੋਕਾਂ ਨੂੰ, ਉਹ ਆਇਡੈਂਟੀਫਾਈ ਕਰ ਲਈਏ, ਮੁਸ਼ਕਿਲ ਨਹੀਂ ਹੋਣੀ ਚਾਹੀਦੀ ਲੋਕਾਂ ਨੂੰ। ਮੇਰਾ ਕੰਸਰਨ ਸਿਰਫ ਇਹਨਾਂ ਦਾ, ਬਾਕੀ ਤੁਹਾਡਾ ਹੁਕਮ ਹੈ ਜਿਹੜਾ ਸਿਰ ਮੱਥੇ ਪ੍ਰਵਾਨ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।